ਅੱਜ ਅਸੀਂ ਜਿਸ Punjabi Actress ਦੀ ਗੱਲ ਕਰਨ ਜਾ ਰਹੇ ਹਾਂ, ਉਹਨਾਂ ਦੇ ਵੱਲੋਂ ਪੰਜਾਬੀ ਸਿਨੇਮਾ ਤੋਂ ਪਹਿਲਾਂ ਸਾਊਥ ਫਿਲਮਾਂ ਰਾਹੀਂ ਡੈਬਿਊ ਕੀਤਾ ਗਿਆ ਸੀਗਾ ਤੇ ਇਸ Actress ਦਾ ਨਾਮ Sonia Maan ਹੈ, ਜੋ ਕਿ ਨਾ ਸਿਰਫ Actress ਹੈ ਬਲਕਿ ਮਾਡਲ ਵੀ ਹੈ, ਕਿਉਂਕਿ ਬਹੁਤ ਸਾਰੇ ਗੀਤਾਂ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਫੀਚਰ ਕੀਤਾ ਗਿਆ ਸੀ ਤੇ ਇਸ ਤੋਂ ਇਲਾਵਾ Politician ਵੀ ਨੇ। ਤੇ ਦੱਸ ਦਈਏ ਕਿ Sonia Maan, ਜਿਨ੍ਹਾਂ ਦੀ ਅਦਾਕਾਰੀ ਨੂੰ ਕਾਫੀ ਪਸੰਦ ਕੀਤਾ ਗਿਆ ਸੀ, ਇਹਨਾਂ ਦੇ ਵੱਲੋਂ ਸਾਊਥ ਦੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਗਿਆ ਸੀ। ਦੋ ਹਜ਼ਾਰ ਸੱਤ ਦੇ ਵਿੱਚ Sonia Maan ਦੇ ਵੱਲੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਗਈ ਸੀ। ਤਾਂ ਇਸ ਦੇ ਨਾਲ ਹੀ ਦੱਸ ਦਈਏ ਕਿ ਬਤੌਰ ਸਿੰਗਰ ਉਹਨਾਂ ਦੇ ਵੱਲੋਂ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂਆਤ ਕੀਤੀ ਗਈ ਸੀ, ਇੱਕ ਡੈਬਿਊ ਕੀਤਾ ਗਿਆ ਸੀ। Song ਦਾ ਨਾਮ ਸੀ ਟਿੱਕਾ, ਜਿਸ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ। ਇਸ Song ਨੂੰ Sonia Maan ਨੇ ਗਾਇਆ ਸੀ ਤੇ ਇਸ ਦੇ ਵਿੱਚ ਫੀਚਰ ਕੀਤਾ ਸੀ ਰੋਮੀ ਮਾਨ ਨੇ। Sonia Maan ਦੀ ਗੱਲ ਕਰੀਏ ਤੇ ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਕਾਫੀ ਪਿਆਰ ਦਿੱਤਾ ਗਿਆ। ਚੂੜੇ ਵਾਲੀ ਵਾ, ਜੋ ਕਿ ਇਸ ਗੀਤ ਨੂੰ ਮਨਕੀਰਤ ਔਲਖ ਨੇ ਗਾਇਆ ਸੀ, ਤਾਂ ਇਸ ਗੀਤ ਨੂੰ ਕਾਫੀ ਪਸੰਦ ਕੀਤਾ ਗਿਆ ਸੀ। ਕੁੜੀਆਂ ਦਾ ਫੇਵਰੇਟ ਗੀਤ ਬਣ ਗਿਆ ਸੀਗਾ ਤੇ ਇਸ ਗੀਤ ਨੇ ਹਰ ਇੱਕ ਵਿਆਹ ਦੀ ਸ਼ਾਨ ਵਧਾਈ ਸੀ, ਕਿਉਂਕਿ ਇਹ ਗੀਤ ਜੋ ਸੀਗਾ ਕਾਫੀ ਜ਼ਿਆਦਾ ਲੋਕਾਂ ਵੱਲੋਂ ਪਲੇ ਕੀਤਾ ਜਾਂਦਾ ਸੀ। Sonia Maan ਨੂੰ ਇੱਕ ਵਾਰ ਇੰਟਰਵਿਊ ਜਦੋਂ ਕੀਤਾ ਗਿਆ ਸੀ, ਕਿਸੇ ਇੰਟਰਵਿਊ ਦੇ ਵਿੱਚ ਉਹਨਾਂ ਦੇ ਵੱਲੋਂ ਦੱਸਿਆ ਗਿਆ ਸੀਗਾ ਕਿ ਜੇਕਰ ਉਹ ਐਕਟਿੰਗ ਦੀ ਦੁਨੀਆ ਦੇ ਵਿੱਚ ਨਾ ਆਉਂਦੀ, ਸਿਨੇਮਾ ਦੇ ਵੱਡੇ ਪਰਦੇ ਤੇ ਨਾ ਨਜ਼ਰ ਆਉਂਦੀ, ਤਾਂ ਉਹ ਇੱਕ Politician ਬਣਦੀ। ਇਸ ਗੱਲ ਨੂੰ ਉਹਨਾਂ ਦੇ ਵੱਲੋਂ ਵੀ ਸੱਚ ਕਰ ਦਿਖਾਇਆ ਗਿਆ ਤੇ ਅੱਜ ਦੇ ਸਮੇਂ ਦੇ ਵਿੱਚ ਉਹ ਇੱਕ Politician ਹੈ। ਉਹਨਾਂ ਦੇ ਵੱਲੋਂ ਇੱਕ ਪਾਰਟੀ ਜੁਆਇਨ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਹੁਣ ਲੋਕਾਂ ਦੀ ਸੇਵਾ ਕਰਦਿਆਂ ਹੋਇਆ ਵੀ ਨਜ਼ਰ ਆਵੇਗੀ। ਤਾਂ ਦੱਸ ਦਈਏ ਕਿ Sonia Maan, ਜਿਨ੍ਹਾਂ ਦੇ ਵੱਲੋਂ ਪੰਜਾਬੀ ਸਿਨੇਮਾ ਦੇ ਵਿੱਚ ਵੀ ਡੈਬਿਊ ਕੀਤਾ ਗਿਆ ਸੀ, ਇਹ ਫਿਲਮ ਉਹਨਾਂ ਦੀ ਸੀ ਹਾਣੀ, ਜਿਸ ਦੇ ਵਿੱਚ ਉਹ ਹਰਭਜਨ ਮਾਨ ਦੇ ਆਪੋਜ਼ਿਟ ਨਜ਼ਰ ਆਈ ਸੀਗੀ। ਤੇ ਦੋ ਹਜ਼ਾਰ ਸੱਤ ਦੇ ਵਿੱਚ ਉਹਨਾਂ ਦੇ ਵੱਲੋਂ ਸਾਊਥ ਫਿਲਮਾਂ 'ਚ ਕੰਮ ਕੀਤਾ ਗਿਆ ਸੀਗਾ। ਵੈਸੇ Sonia Maan ਦੀ ਗੱਲ ਕਰੀਏ ਤਾਂ ਉਹ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਤੇ ਲੋਕ ਉਹਨਾਂ ਦੀ ਖੂਬਸੂਰਤੀ ਨੂੰ ਕਾਫੀ ਜ਼ਿਆਦਾ ਪਸੰਦ ਕਰਦੇ ਆ। Sonia Maan ਦੇ ਜੇਕਰ ਗੀਤਾਂ ਦੀ ਗੱਲ ਕੀਤੀ ਜਾਵੇ, ਟਿੱਕਾ, ਲਾਡਕੌਰ, ਫੀਲ, ਲੋਇਲ, ਇਹ ਬਹੁਤ ਸਾਰੇ ਗੀਤ ਹੈ ਜਿਨ੍ਹਾਂ ਨੂੰ ਲੋਕ ਸੁਣਦੇ ਨੇ, ਉਹਨਾਂ ਦੇ ਗੀਤਾਂ ਰਾਹੀਂ ਉਹਨਾਂ ਨੂੰ ਪਸੰਦ ਕੀਤਾ ਜਾਂਦਾ ਹੈ। Sonia Maan ਨੂੰ ਸੋਸ਼ਲ ਮੀਡੀਆ ਉੱਤੇ ਵੀ ਲੋਕ ਵੱਡੀ ਗਿਣਤੀ ਦੇ ਵਿੱਚ ਫੋਲੋ ਕਰਦੇ ਨੇ। ਤਾਂ ਦੱਸ ਦਈਏ ਕਿ Sonia Maan ਦੇ ਅੰਦਾਜ਼, ਉਹਨਾਂ ਦੀ ਜੋ ਸਟਾਈਲ ਹੈ, ਉਸ ਨੂੰ ਵੀ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। ਤੇ ਤੁਹਾਨੂੰ Sonia Maan ਕਿਸ ਤਰੀਕੇ ਨਾਲ ਵਧੀਆ ਲੱਗਦੀ ਹੈ, ਬਤੌਰ ਸਿੰਗਰ, ਐਕਟਰ ਜਾਂ ਫਿਰ Politician, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।